ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਲੰਮਾ ਸਮਾਂ ਵੇਟ ਕੀਤੀ ਹੈ। ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਅੱਜ ਸਟੂਡੀਓ ਤੋਂ ਬਾਹਰ ਇਹ ਆਪਣਾ ਐਪੀਸੋਡ ਦੇ ਰਿਹਾ ਹਾਂ। ਲੰਮਾ ਸਮਾਂ ਬਿਮਾਰ ਰਹਿਣ ਕਰਕੇ ਇਹ ਮੈਂ ਤੁਹਾਡੇ ਨਾਲ ਸੰਪਰਕ ਪੈਦਾ ਨਹੀਂ ਕਰ ਸਕਿਆ, ਜਿਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ। ਅੱਜ ਦੇ ਵਿਚਾਰ ਦੇ ਵਿੱਚ ਜ਼ਮੀਨੀ ਹਕੀਕਤ ਨਾਲ ਪੰਜਾਬ ਦੇ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਵਿੱਚ ਸਰਕਾਰਾਂ ਲਗਾਤਾਰ ਬਦਲਦੀਆਂ ਆਈਆਂ ਨੇ, ਰਾਜ ਕਰਦੀਆਂ ਰਹੀਆਂ ਨੇ, ਲੁੱਟ ਖਸੁੱਟ ਹੁੰਦੀ ਰਹੀ ਹੈ, ਘਪਲੇ ਹੁੰਦੇ ਰਹੇ ਨੇ, ਪਰ ਲੋਕਾਂ ਦੀ ਸਥਿਤੀ ਉਵੇਂ ਦੀ ਉਵੇਂ ਹੈ। ਮਾਨਸਿਕ ਤੌਰ ਤੇ ਲੋਕ ਜਾਗਰੂਕ ਨਹੀਂ ਹੋ ਸਕੇ, ਸੰਘਰਸ਼ੀਲ ਹੋਣਾ ਤਾਂ ਬਿਲਕੁਲ ਖਤਮ ਹੋ ਗਿਆ। ਸੰਘਰਸ਼ੀਲ ਹੋਣ ਦਾ ਇੱਕ ਰੂਪ ਬਦਲ ਗਿਆ ਹੈ, ਜਿਹਦੇ ਨਾਲ ਲੋਕ, ਕੁਛ ਜਥੇਬੰਦੀਆਂ ਆਪਣੇ ਫਾਇਦੇ ਲੈਣ ਲਈ ਧਰਮ ਨੂੰ ਵਰਤਦੀਆਂ ਨੇ, ਆਪਣੀ ਜਥੇਬੰਦੀ ਨੂੰ ਵਰਤਦੀਆਂ ਨੇ ਤੇ ਪਾਸੇ ਹੋ ਜਾਂਦੀਆਂ ਨੇ। ਆਹ ਕੁਛ ਦਿਨ ਪਹਿਲਾਂ ਬੜੀ ਤਗੜੀ ਘਟਨਾ ਵਾਪਰੀ ਹੈ ਕਿ ਚੰਡੀਗੜ੍ਹ ਦੇ ਵਿੱਚ ਕਿਸਾਨ ਯੂਨੀਅਨ ਉਗਰਾਹੋਂ ਨੇ ਮੋਰਚਾ ਲਾਇਆ, ਕਾਮਯਾਬ ਮੋਰਚਾ ਸੀਗਾ। ਸੀਐਮ ਨਾਲ ਅਤੇ ਮੰਤਰੀਆਂ ਨਾਲ ਮੀਟਿੰਗ ਹੋਈ, ਖੇਤੀ ਨੀਤੀ ਬਣਾਉਣ ਵਾਸਤੇ ਚਰਚਾ ਹੋਈ। ਵਾਅਦਾ ਕੀਤਾ ਗਿਆ ਕਿ ਖੇਤੀ ਨੀਤੀ ਜਿਹੜੀ ਆ ਬਣਾ ਕੇ ਤੁਹਾਡੇ ਪੇਸ਼ ਕੀਤੀ ਜਾਵੇਗੀ। ਪਰ ਬੜੀ ਹੈਰਾਨੀ ਵਾਲੀ ਗੱਲ ਕਿ ਉਸੇ ਵੇਲੇ ਪੰਜਾਬ ਦੇ ਵਿੱਤ ਮੰਤਰੀ ਨੇ ਐਲਾਨ ਕਰਤਾ ਕਿ 61 ਰੁਪਏ ਪੈਟਰੋਲ ਤੇ 92 ਰੁਪਏ ਡੀਜ਼ਲ ਦੀ ਕੀਮਤ ਵਧ ਗਈ ਹੈ ਤੇ ਬਿਜਲੀ ਦੇ ਜਿਹੜੇ ਯੂਨਿਟ ਨੇ, ਜਿਹੜੀ ਮੁਫਤ ਬਿਜਲੀ ਦਿੱਤੀ ਜਾਂਦੀ ਸੀ ਸਾਰਿਆਂ ਨੂੰ, ਉਹਦੇ ਚੋਂ ਜਿਨ੍ਹਾਂ ਦਾ ਲੋਡ 7 ਪੁਆਇੰਟ ਤੋਂ ਉੱਤੇ ਹੈ, ਉਹਨਾਂ ਨੂੰ 3 ਰੁਪਏ ਯੂਨਿਟ ਲਾ ਦਿੱਤਾ ਗਿਆ। ਬੜੀ ਅਜੀਬ ਗੱਲ ਕਿ ਇੰਨੀ ਘਟਨਾ ਹੋਣ ਦੇ ਬਾਵਜੂਦ ਵੀ, ਇੱਕਦਮ ਇੰਨਾ ਟੈਕਸ ਵਧਣ ਦੇ ਬਾਵਜੂਦ ਵੀ ਕਿਸਾਨ ਯੂਨੀਅਨ ਨੇ ਆਪਣਾ ਮੋਰਚਾ ਚੁੱਕਿਆ ਤੇ ਘਰੋਂ ਘਰੀ ਵਾਪਸ ਆ ਗਏ, ਜਿਸ ਤੋਂ ਲੱਗਦਾ ਹੈ ਕਿ ਇਹ ਜਥੇਬੰਦੀਆਂ ਸਰਕਾਰ ਨਾਲ ਕਿਸੇ ਸਮਝੌਤੇ ਹੇਠ ਟੈਕਸ ਵਧਾਉਣ ਦੀ ਖਾਤਰ ਉੱਥੇ ਗਈਆਂ ਸਨ ਤੇ ਆਪਣਾ ਇਹ ਕਾਰੋਬਾਰ ਕਰਕੇ ਵਾਪਸ ਆ ਗਈਆਂ। ਇਹ ਮੇਰੀ ਆਪਣੀ ਨਿੱਜੀ ਰਾਏ ਹੈ। ਮੈਂ ਆਪਣੇ ਚੈਨਲ ਤੋਂ ਇਹ ਗੱਲ ਡਿਕਲੇਅਰ ਕਰਨੀ ਚਾਹੁੰਦਾ ਹਾਂ ਕਿ ਕਦੀ ਵੀ ਐਸੀ ਕੋਈ ਘਟਨਾ ਨਹੀਂ ਵਾਪਰੀ ਕਿ ਕਿਸਾਨ ਯੂਨੀਅਨ ਕਿਸੇ ਇਹੋ ਜਿਹੇ ਮੁੱਦੇ ਦੇ ਉੱਤੇ ਮੌਜੂਦ ਹੋਵੇ ਤੇ ਆਪਣਾ ਸੰਘਰਸ਼ ਤੇਜ਼ ਨਾ ਕਰੇ, ਸਗੋਂ ਆਪਣਾ ਬੋਰੀਆ ਬਿਸਤਰਾ ਚੁੱਕ ਕੇ ਘਰਾਂ ਨੂੰ ਵਾਪਸ ਆ ਜਾਏ। ਕੀ ਪ੍ਰਾਪਤ ਕਰਕੇ ਆਏ ਨੇ? ਕੁਛ ਵੀ ਨਹੀਂ।
ਖੇਤੀ ਨੀਤੀ ਕਿਸਾਨ ਨੂੰ ਆਪ ਬਣਾਉਣੀ ਚਾਹੀਦੀ ਹੈ। ਕਿਸਾਨ ਜਥੇਬੰਦੀਆਂ ਨੂੰ ਆਪਣੀ ਖੇਤੀ ਨੀਤੀ ਬਣਾ ਕੇ, ਸਹਾਇਕ ਧੰਦਿਆਂ ਨੂੰ ਐਡ ਕਰਕੇ, ਕੀਮਤਾਂ ਨੂੰ ਐਡ ਕਰਕੇ, ਕਿਸਾਨ ਦੀ ਉਪਜ ਨੂੰ ਮਹਿੰਗਾਈ ਇੰਡੈਕਸ ਨਾਲ ਜੋੜ ਕੇ ਇਹ ਸਾਰੀ ਚਰਚਾ ਜਿਹੜੀ ਆ, ਇਹ ਖੇਤੀ ਨੀਤੀ ਬਣਨੀ ਚਾਹੀਦੀ ਆ। ਜਿਹੜੀਆਂ ਬੀਜਾਂ ਦੀਆਂ ਕੀਮਤਾਂ ਨੇ, ਖਾਦਾਂ ਦੀਆਂ ਕੀਮਤਾਂ ਨੇ, ਟਰੈਕਟਰਾਂ ਦੀਆਂ ਕੀਮਤਾਂ ਨੇ, ਉਹਨਾਂ ਨੂੰ ਖੇਤੀ ਨੀਤੀ ਦੇ ਵਿੱਚ ਰੱਖਣਾ ਚਾਹੀਦਾ, ਔਜ਼ਾਰਾਂ ਨੂੰ ਖੇਤੀ ਨੀਤੀ ਵਿੱਚ ਰੱਖਣਾ ਚਾਹੀਦਾ, ਰੁਜ਼ਗਾਰ ਨੂੰ ਖੇਤੀ ਨੀਤੀ ਵਿੱਚ ਰੱਖਣਾ ਚਾਹੀਦਾ। ਇਸ ਤੋਂ ਵੀ ਵੱਧ ਜਿਹੜਾ ਬਹੁਤ ਜ਼ਰੂਰੀ ਹੈ ਕਿ ਜਿਹੜਾ ਡੀਜ਼ਲ ਜਾਂ ਜਿਹੜਾ ਵੀ ਕੋਈ ਪੈਟਰੋਲੀਅਮ ਪਦਾਰਥ ਖੇਤੀ ਕਾਰੋਬਾਰ ਵਾਸਤੇ ਵਰਤਿਆ ਜਾਂਦਾ ਹੈ, ਖੇਤਾਂ ਦੇ ਵਿੱਚ ਟਰੈਕਟਰ ਚਲਾਉਣ ਲਈ ਜਾਂ ਕੋਈ ਸਪਰੇਆਂ ਕਰਨ ਲਈ ਜਾਂ ਦੂਸਰਾ ਕਰਨ ਲਈ ਕੀਤਾ ਜਾਂਦਾ ਹੈ, ਉਹਦੇ ਤੇ ਘੱਟੋ ਘੱਟ 75% ਦੀ ਸਬਸਿਡੀ ਜਿਹੜੀ ਆ ਮਿਲਣੀ ਚਾਹੀਦੀ ਆ। ਜਿਵੇਂ ਡੀਜ਼ਲ ਹੈ, ਘੱਟੋ ਘੱਟ ਖੇਤੀ ਦੇ ਪਰਪਸ ਵਾਸਤੇ ਤੇ ਉਹਦੀ ਜਿਹੜੀ ਕੀਮਤ ਆ ਉਹਨੂੰ ਘੱਟ ਕੀਤਾ ਜਾ ਸਕਦਾ ਸੀ, ਪਰ ਅਜਿਹਾ ਕੋਈ ਮਸਲਾ ਸਾਹਮਣੇ ਨਹੀਂ ਆਇਆ। ਇਹ ਉਹੀ ਕਿਸਾਨ ਨੇ ਜਿਹੜੇ ਹਰ ਮਹਾਜ ਦੇ ਉੱਤੇ ਕੰਮ ਕਰ ਰਹੇ, ਜਿਨ੍ਹਾਂ ਦੀ Drishti ਚੈਨਲ ਬੜੀ ਪ੍ਰੇਜ਼ ਕਰਦਾ ਰਿਹਾ ਹੈ ਕਿ ਉਹ ਮਸਲੇ ਜਿਹੜੇ ਕਿ ਕਦੀ ਕਮਿਊਨਿਸਟ ਉਠਾਉਂਦੇ ਸੀ, ਉਹਨਾਂ ਨੂੰ ਕਿਸਾਨ ਉਠਾ ਰਹੇ ਨੇ, ਲੋਕਾਂ ਦੀਆਂ ਸਮੱਸਿਆਵਾਂ ਦੇ ਹੱਲ ਕੱਢਣ ਵਾਸਤੇ ਪੂਰਾ ਜ਼ੋਰ ਲਾ ਰਹੇ ਨੇ। ਸ਼ਲਾਘਾਯੋਗ ਕਦਮ ਸੀਗੇ, ਪਰ ਆਹ ਕਦਮ ਜਿਹੜਾ ਹੈ, ਇਹਨੂੰ Drishti ਚੈਨਲ ਇੰਨੀ ਮਹਾਨਤਾ, ਇੰਨੀ ਵਧੀਆ ਫੈਸਲਾ ਨਹੀਂ ਕਹਿੰਦਾ। ਦੂਸਰੇ ਪਾਸੇ ਵਿਚਾਰ ਕਰਨ ਵਾਲੀ ਗੱਲ ਹੈ ਕਿ ਅਕਾਲੀ ਦਲ, ਜਿਹੜੀ ਕਿ ਕਿਸੇ ਵੇਲੇ ਸਿਰਮੌਰ ਖੇਤਰੀ ਪਾਰਟੀ ਸੀ, ਜਿਸ ਨੇ ਹਰਿਆਣੇ 'ਚ ਵੀ, ਦਿੱਲੀ 'ਚ ਵੀ ਕਈ ਥਾਵਾਂ ਤੇ ਆਪਣੀਆਂ ਸੀਟਾਂ ਲੜਨ ਦੀ ਕੋਸ਼ਿਸ਼ ਕੀਤੀ ਤੇ ਉਹ ਸਿਮਟ ਦੇ ਤੇ ਘੱਟੋ ਘੱਟ 10-15 ਸਾਲ ਲਗਾਤਾਰ ਸਰਕਾਰਾਂ ਚਲਾਈਆਂ, ਪਰ ਸਿਮਟਦੀ ਸਿਮਟਦੀ ਇਸ ਲੈਵਲ ਤੱਕ ਆ ਗਈ ਕਿ ਲੋਕ ਅਕਾਲੀ ਦਲ ਦਾ ਨਾਂ ਲੈਣਾ ਪਾਪ ਕਹਿਣ ਲੱਗ ਪਏ। ਕਾਰਨ ਸਿਰਫ ਇਹੀ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਰਾਜਕਾਲ ਅਕਾਲੀ ਦਲ ਸੀ, ਨਾਲ ਭਾਜਪਾ ਦਾ ਗੱਠਜੋੜ ਸੀ। ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਪੱਤਰਾ ਪੱਤਰਾ ਕਰਕੇ ਗਲੀਆਂ 'ਚ ਖਿਲਾਰ ਕੇ ਚੈਲੰਜ ਦੇ ਕੇ ਬੇਅਦਬੀ ਕੀਤੀ, ਉਹਨਾਂ ਦੇ ਨਾਲ ਮੁੜ ਕੇ ਰਾਜਨੀਤਿਕ ਸਮਝੌਤੇ ਹੋਏ। ਉਹਨਾਂ ਦੀ ਅਰਦਲ ਦੇ ਉੱਤੇ ਖਲੋ ਕੇ, ਉਹ ਬੰਦਾ ਆਸਣ ਤੇ ਬੈਠਾ ਹੈ, ਮੋਹਤਬਰ ਬੰਦੇ ਸਾਹਮਣੇ ਖਲੋ ਕੇ, ਹੱਥ ਜੋੜ ਕੇ ਖਲੋ ਕੇ ਉਹਦੇ ਕੋਲੋਂ ਭੀਖ ਮੰਗਣ ਡਏ ਨੇ ਵੋਟਾਂ ਦੀ। ਅਕਾਲ ਤਖਤ ਤੋਂ ਚੋਰੀ ਮੋਰੀ ਰਾਹੀਂ ਉਹਨੂੰ ਮਾਫੀ ਦਿੱਤੀ ਜਾਂਦੀ ਆ। ਬੜਾ ਤਕੜਾ ਜਿਹੜਾ ਇੱਕ ਪੁਲੰਦਾ ਜਿਹਾ ਆਇਆ ਪਵਨ ਕੁਮਾਰ ਵੱਲੋਂ, ਜਿਹਨੇ ਦੱਸਿਆ ਕਿ ਕਿਹੜੇ ਤਰੀਕੇ ਨਾਲ ਇਹ ਸਮਝੌਤਾ ਹੋਇਆ, ਕਿਹੜੇ ਕਿਹੜੇ ਬੰਦੇ ਉਹਦੇ ਵਿੱਚ ਸ਼ਾਮਲ ਸੀ, ਕਿਉਂਕਿ ਉਹ ਡੇਰੇ ਦੇ ਨਾਲ ਸੰਬੰਧਿਤ ਸੀ, ਹੋ ਸਕਦਾ ਝੂਠ ਵੀ ਬੋਲਦਾ ਹੋਵੇ, ਪਰ ਉਸ ਗੱਲ ਦੇ ਉੱਤੇ ਵਿਚਾਰ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਮਾਫੀ ਦਿੱਤੀ ਗਈ। ਮਾਫੀ ਦੇਣ ਤੋਂ ਬਾਅਦ ਫਿਰ ਉਹ ਮਾਫੀ ਤੇ ਵਿਚਾਰ ਕੀਤੀ ਗਈ। ਅਜੇ ਵੀ ਉਹਦੇ ਨਾਲ ਸੰਬੰਧ ਜਿਹੜੇ ਆ, ਸੰਪਰਕ ਜਿਹੜੇ ਆ, ਉਹ ਬਣੇ ਹੋਏ ਨੇ। ਇਹਨਾਂ ਚੀਜ਼ਾਂ ਨੇ, ਅਕਾਲੀ ਦਲ ਦੀ ਇਸ ਸੋਚ ਨੇ ਸ਼੍ਰੋਮਣੀ ਕਮੇਟੀ ਤੇ ਭਾਰੂ ਹੋ ਕੇ ਆਪਣੀਆਂ ਜੇਬਾਂ ਚੋਂ ਅਕਾਲ ਤਖਤ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕੱਢ ਕੇ ਡੇਰਾਵਾਦ ਨੂੰ ਪ੍ਰਫੁੱਲਤ ਕੀਤਾ ਹੈ। ਸਿੱਖ ਦਾ ਪਹਿਲਾ ਫਰਜ਼ ਇਹ ਹੈ ਕਿ ਉਹ ਸੰਘਰਸ਼ ਲੜੇ, ਜੁਰਮ ਦੇ ਖਿਲਾਫ ਲੜੇ। ਜਿੱਤ ਹਾਰ ਕੁਰਬਾਨੀ ਸਿੱਖ ਦਾ ਕੋਈ ਮਕਸਦ ਨਹੀਂ ਹੈ, ਪਰ ਅਸੀਂ ਜਿੱਤ ਵਾਸਤੇ ਲੋਕਾਂ ਦੇ ਸੀਸ ਲੁਹਾਤੇ, ਮੁੰਡੇ ਅੱਤਵਾਦ ਦੇ ਨਾਂ ਤੇ ਮਰਵਾਤੇ, ਦਰਬਾਰ ਸਾਹਿਬ ਤੇ ਅਟੈਕ ਹੋਇਆ, ਅਕਾਲ ਤਖਤ ਸਾਹਿਬ ਢੱਠੇ, ਕੀ ਕੁਛ ਨਹੀਂ ਹੋਇਆ। ਨਿਰੰਕਾਰੀ ਕਾਂਡ ਜਿਹੜਾ ਹੋਇਆ, ਉਹ ਵੀ ਅਕਾਲੀ ਸਰਕਾਰ ਦੇ ਵੇਲੇ ਹੋਇਆ। ਉਹਦੇ ਵਿੱਚ ਜਿਹੜੇ ਤਰੀਕੇ ਦਾ ਇੱਕ ਐਪੀਸੋਡ, ਭੂਮਿਕਾ ਨਿਭਾਈ ਗਈ, ਉਹ ਨਿੰਦਣਯੋਗ ਸੀਗੀ। ਉਹ ਟਾਲਿਆ ਜਾ ਸਕਦਾ ਸੀ। ਵਿਸਾਖੀ ਵਾਲਾ ਦਿਨ ਸੀਗਾ, ਉੱਧਰ ਕੋਈ ਜ਼ਰੂਰੀ ਨਹੀਂ ਸੀ ਕਿ ਉਹਨੂੰ ਆਗਿਆ ਦਿੱਤੀ ਜਾਂਦੀ। ਫਿਰ ਜਿੰਨੇ ਅਕਾਲ ਤਖਤ ਦੇ ਜਥੇਦਾਰ ਆਏ, ਆਪਣੀ ਰਾਜਨੀਤਿਕ ਮਨਸ਼ਾ ਵਾਸਤੇ ਉਹਨੂੰ ਲਾਇਆ ਗਿਆ। ਜਦੋਂ ਉਹ ਮਨਸ਼ਾ ਪੂਰੀ ਨਹੀਂ ਕਰ ਸਕੇ, ਉਹਨਾਂ ਨੂੰ ਇਸ ਤਰੀਕੇ ਨਾਲ ਲਾਹਿਆ ਗਿਆ ਕਿ ਉਹਨਾਂ ਨੂੰ ਕੌਮ ਤੋਂ ਹੀ ਪਾਸੇ ਕਰਤਾ ਗਿਆ। ਨਿੱਕੀ ਨਿੱਕੀ ਵਿਆਖਿਆ ਦੇ ਆਧਾਰ ਤੇ, ਨਿੱਕੀ ਨਿੱਕੀ ਵਿਆਖਿਆ ਦੇ ਆਧਾਰ ਤੇ ਬਹੁਤ ਸਾਰੇ ਅਕਾਲ ਤਖਤ ਦੇ ਜਥੇਦਾਰ ਤੇ ਸਿੱਖ ਜਿਹੜੇ ਨੇ, ਉਹਨਾਂ ਨੂੰ ਪੰਥ ਚੋਂ ਛੇਕਿਆ ਜਾ ਚੁੱਕਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਾਡੇ ਰਾਜ ਵਿੱਚ ਹੋਈ ਹੋਵੇ, ਅਸੀਂ ਉਸ ਬੰਦੇ ਨੂੰ ਮਾਫੀ ਦਿੱਤੀ ਹੋਵੇ, ਉਹਨਾਂ ਅਫਸਰਾਂ ਨੂੰ ਜਿਨ੍ਹਾਂ ਨੇ ਉੱਥੇ ਬਹਿਬਲ ਕਲਾਂ ਦੇ ਵਿੱਚ ਮੁੰਡਿਆਂ ਦਾ ਕਤਲ ਕੀਤਾ ਹੋਵੇ, ਉਹਨਾਂ ਨੂੰ ਬੜੇ ਬੜੇ ਅਫਸਰ ਲਾਇਆ ਹੋਵੇ, ਉਹਨਾਂ ਨੂੰ ਸਨਮਾਨਿਤ ਕੀਤਾ ਹੋਵੇ, ਤੇ ਫੇਰ ਵੀ ਸਾਨੂੰ ਸੋਚਣ ਦਾ ਮੌਕਾ ਮਿਲੇ, ਸਾਨੂੰ ਇਹ ਵੀ ਪੇਸ਼ੀਆਂ ਭੁਗਤਾਉਣੀਆਂ ਪੈਣ ਵੀ ਇਹਨਾਂ ਨੇ ਜੁਰਮ ਕੀਤਾ ਹੈ ਕਿ ਨਹੀਂ ਕੀਤਾ। ਇਹ ਜੁਰਮ ਸਾਬਤ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਾਂ ਪੰਜ ਤਖਤ ਸਾਹਿਬਾਨ ਕਰਨਗੇ। ਸਪਸ਼ਟ ਪਿਕਚਰ ਸਾਹਮਣੇ ਹੈ। ਇਹਦੇ ਤੇ ਬਿਨਾਂ ਸੋਚੇ ਸਮਝੇ, ਬਿਨਾਂ ਵਿਚਾਰ ਕੀਤੇ ਫੈਸਲਾ ਲੈ ਲੈਣਾ ਚਾਹੀਦਾ ਹੈ, ਤਾਂ ਕਿ ਸਿੱਖ ਕੌਮ ਜਿਹੜੀ ਆ ਉੱਭਰ ਕੇ ਰਾਜਨੀਤਿਕ ਪੱਧਰ ਦੇ ਉੱਤੇ ਵੀ ਆਪਣਾ ਰੋਲ ਅਦਾ ਕਰ ਸਕੇ ਅਤੇ ਧਰਮ ਦੇ ਪੱਧਰ ਤੇ ਵੀ ਆਪਣਾ ਰੋਲ ਅਦਾ ਕਰ ਸਕੇ। ਧਾਰਮਿਕ ਪੱਧਰ ਦੇ ਉੱਤੇ ਧਰਮ ਪ੍ਰਚਾਰਕ ਜਿਹੜੇ ਨੇ, ਉਹ ਸਟੇਜਾਂ ਤੇ, ਸੈਮੀਨਾਰਾਂ 'ਚ, ਗੁਰਦੁਆਰਿਆਂ ਦੇ ਵਿੱਚ ਪ੍ਰਚਾਰ ਕਰਦੇ ਨੇ। ਮੈਂ ਇਸ ਚੈਨਲ ਤੋਂ ਬੇਨਤੀ ਕਰਦਾ ਕਿ ਇਹਨਾਂ ਪ੍ਰਚਾਰਕਾਂ ਨੂੰ ਤੇ ਖਾਸ ਕਰਕੇ ਸਿੱਖ ਬੁੱਧੀਜੀਵੀਆਂ ਨੂੰ, ਜਿਹੜੇ ਕਿ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਨੇ, ਉਹਨਾਂ ਨੂੰ ਆਪਣੀ ਪੂਰੀ ਤਨਦੇਹੀ ਨਾਲ ਸਿੱਖ ਪ੍ਰਚਾਰ ਦੇ ਵਿੱਚ ਨਿਸ਼ਕਾਮ ਤੌਰ ਤੇ ਤੁਰਨਾ ਚਾਹੀਦਾ ਹੈ। ਲੋਕਾਂ ਦੇ ਘਰਾਂ ਘਰਾਂ ਤੱਕ ਜਾਣਾ ਚਾਹੀਦਾ ਹੈ, ਉਹਨਾਂ ਲੋਕਾਂ ਦੇ ਘਰਾਂ ਤੱਕ ਜਾਣਾ ਚਾਹੀਦਾ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਪ੍ਰਚਾਰਕ ਵੜਨਾ ਗੁਨਾਹ ਸਮਝਦੇ ਨੇ, ਉਹਨਾਂ ਦੇ ਘਰੋਂ ਰੋਟੀ ਖਾਣੀ ਗੁਨਾਹ ਸਮਝਦੇ ਨੇ। ਉਹ ਕੌਮਾਂ ਜਿਹੜੀਆਂ ਸਿੱਖ ਕੌਮ ਨਾਲੋਂ ਟੁੱਟ ਕੇ ਪਾਸੇ ਹੋਈਆਂ ਨੇ, ਉਹਨਾਂ ਤੱਕ ਅਪਰੋਚ ਕਰਨੀ ਚਾਹੀਦੀ ਹੈ। ਹਰ ਵਿਅਕਤੀ ਦੇ ਹੱਥ ਵਿੱਚ, ਹਰ ਬੁੱਧੀਜੀਵੀ ਦੇ ਹੱਥ 'ਚ, ਹਰ ਪ੍ਰਚਾਰਕ ਦੇ ਝੋਲੇ 'ਚ ਸਿੱਖੀ ਦਾ ਲਿਟਰੇਚਰ ਹੋਵੇ, ਲਿਟਰੇਚਰ ਪੜ੍ਹਿਆ ਹੋਵੇ, ਤਾਂ ਕਿ ਬਹੁਤ ਸਾਰੀਆਂ ਕਿਤਾਬਾਂ ਸ਼੍ਰੋਮਣੀ ਕਮੇਟੀ ਨੇ ਉਹ ਛਪਾਈਆਂ ਨੇ ਜਿਹੜੀਆਂ ਸਿੱਖ ਕੌਮ ਦੇ ਖਿਲਾਫ ਨੇ, ਗੁਰੂਆਂ ਦੇ ਇਤਿਹਾਸ ਦੇ ਖਿਲਾਫ ਨੇ, ਉਹਨਾਂ ਦੀ ਛਾਂਟੀ ਕੀਤੀ ਜਾਵੇ, ਤਾਂ ਕਿ ਇਸ ਮਕਸਦ ਨੂੰ ਪੂਰਾ ਕਰਨ ਲਈ ਦੂਸਰੀਆਂ ਕੌਮਾਂ ਨਾਲ ਆਪਣੇ ਆਪ ਨੂੰ ਕੰਪੈਰੀਜ਼ਨ ਕਰਨ ਦੀ ਲੋੜ ਨਹੀਂ। ਸਾਡੇ ਕੋਲ, ਸਿੱਖ ਕੌਮ ਦੇ ਕੋਲ ਦੂਸਰੀਆਂ ਕੌਮਾਂ ਨਾਲੋਂ ਹਜ਼ਾਰਾਂ ਗੁਣਾ ਜ਼ਿਆਦਾ, ਲੱਖਾਂ ਗੁਣਾ ਜ਼ਿਆਦਾ ਸਰਮਾਇਆ ਹੈ। ਜੇ 300-300 ਕਰੋੜ ਰੁਪਏ ਦੇ ਲੰਗਰ ਲੱਗ ਸਕਦੇ ਨੇ, ਤੇ ਇਹ ਕਿੱਡਾ ਕੁ ਪੰਜਾਬ ਹੈ, ਕਿੰਨੇ ਕੁ ਸਿੱਖ ਨੇ? ਡੇਰਿਆਂ ਉੱਤੇ ਜਾਣ ਵਾਲੇ ਸਾਰੇ ਸਿੱਖ ਪਤਿਤ ਨੇ। ਕਦੀ ਕਿਸੇ ਡੇਰੇ ਦੇ ਸੰਤ ਨੇ, ਬਾਬੇ ਨੇ ਇਹ ਗੱਲ ਨਹੀਂ ਕਹੀ ਕਿ ਮੈਂ ਉਸ ਬੰਦੇ ਨੂੰ ਸੇਵਾ ਨਹੀਂ ਕਰਨ ਦਿਆਂਗਾ, ਇੱਥੇ ਵੜਨ ਨਹੀਂ ਦਿਆਂਗਾ, ਜਿਹੜੇ ਬੰਦੇ ਅੱਜ ਤੋਂ ਰਹਿਤ ਮਰਿਆਦਾ ਪ੍ਰਵਾਨ ਨਹੀਂ ਕਰਦੇ। ਉਹਨਾਂ ਬੰਦਿਆਂ ਦਾ ਚੜ੍ਹਾਵਾ ਨਹੀਂ ਲਵਾਂਗਾ ਜਿਹੜੇ ਬੰਦੇ ਰਿਸ਼ਵਤ ਦਾ ਕੰਮ ਕਰਦੇ ਨੇ, ਭ੍ਰਿਸ਼ਟਾਚਾਰ ਕਰਦੇ ਨੇ, ਬੇਈਮਾਨੀਆਂ ਕਰਦੇ ਨੇ, ਨਸ਼ੇ ਵੇਚਦੇ ਨੇ। ਇਹ ਤੇ ਡੇਰੇ ਉਹਨਾਂ ਸਿਰ ਤੇ ਚੱਲਣ ਡਏ ਨੇ।
ਆਹ ਪਿਛਲੇ ਦਿਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਆਇਆ, ਜਾਂ ਜਿੰਨੇ ਵੀ ਉਤਸਵ ਆਉਂਦੇ ਨੇ, ਦਰਬਾਰ ਸਾਹਿਬ ਨੂੰ ਤੇ ਹੋਰ ਗੁਰਦੁਆਰੇ ਸਾਹਿਬਾਨ ਨੂੰ ਫੁੱਲਾਂ ਨਾਲ ਸਜਾਇਆ ਜਾਂਦਾ ਹੈ। ਬਹੁਤ ਸੋਹਣੀ ਗੱਲ ਹੈ, ਬੜੀ ਸੋਹਣੀ ਪਰੰਪਰਾ ਹੈ। ਚਾਹੀਦਾ ਹੈ, ਸਿੱਖ ਕੌਮ ਦੇ ਕੋਲ ਮਾਣ ਹੈ ਉਹਨੂੰ। ਪਰ ਜੇ ਉਹੀ ਫੁੱਲ ਜਿਹੜੇ ਆਸਟ੍ਰੇਲੀਆ ਚੋਂ, ਕੈਨੇਡਾ ਚੋਂ, ਬਾਹਰ ਦੇ ਮੁਲਕਾਂ ਚੋਂ ਮੰਗਾਏ ਜਾਂਦੇ ਨੇ, ਸ਼੍ਰੋਮਣੀ ਕਮੇਟੀ ਦੇ ਕੋਲ ਹਜ਼ਾਰਾਂ ਏਕੜ ਜ਼ਮੀਨ ਤੇ ਹਜ਼ਾਰਾਂ ਵਰਕਰ ਉੱਥੇ ਕੰਮ ਕਰਨ ਵਾਲੇ ਬੈਠੇ ਨੇ, ਉੱਥੇ ਫੁੱਲ ਉਗਾਏ ਜਾ ਸਕਦੇ ਨੇ, ਵੈਰਾਈਟੀਆਂ ਬਾਹਰੋਂ ਮੰਗਾਈਆਂ ਜਾ ਸਕਦੀਆਂ, ਬੀਜ ਬਾਹਰੋਂ ਮੰਗਾਏ ਜਾ ਸਕਦੇ ਨੇ, ਉਹਨਾਂ ਨੂੰ ਪ੍ਰੀਜ਼ਰਵ ਕਰਨ ਵਾਸਤੇ ਕਾਰਖਾਨਾ ਲਾਇਆ ਜਾ ਸਕਦਾ ਹੈ, ਸਜਾਵਟ ਕਰਨ ਵਾਸਤੇ ਪੰਜਾਬੀ ਨੌਜਵਾਨ ਮੁੰਡਿਆਂ ਨੂੰ ਤਿਆਰ ਕੀਤਾ ਜਾ ਸਕਦਾ ਹੈ। ਕੀ ਅਸੀਂ 400-500 ਸਾਲ ਦੀ ਸਜਾਵਟ ਕਰਨ ਦੇ ਬਾਵਜੂਦ ਵੀ ਕਿਸੇ ਸਿੱਖ ਨੌਜਵਾਨ ਨੂੰ ਤਿਆਰ ਨਹੀਂ ਕਰ ਸਕੇ, ਜਿਹੜਾ ਗੁਰਦੁਆਰਿਆਂ ਦੀ ਸੇਵਾ ਦੇ ਵਿੱਚ ਸਜਾਵਟ ਕਰ ਸਕੇ? ਕੀ ਸਿੱਖ ਇੰਨੇ ਮਾਹਿਰ ਨਹੀਂ ਹੈਗੇ? ਸਿਰਫ ਇਹ ਆ ਕਮਿਸ਼ਨ ਬੇਸ ਹੈ, ਕਰੋੜਾਂ ਰੁਪਈਆਂ ਦਾ ਬਜਟ ਬਣਦਾ ਹੈ। ਮੈਂ ਨਹੀਂ ਕਹਿੰਦਾ, ਪ੍ਰਮਾਤਮਾ ਜਾਣਦਾ ਕੀ ਹੁੰਦਾ ਹੈ। ਕਿਉਂ ਬਾਹਰੋਂ ਮੰਗਾਏ ਜਾਂਦੇ ਨੇ, ਮੈਨੂੰ ਸਮਝ ਨਹੀਂ ਲੱਗੀ। ਸਾਡੀ ਧਰਤੀ ਫਰਟਾਈਲ ਹੈ, ਸਾਡੇ ਕੋਲ ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ। ਸਾਡੇ ਕਿਸਾਨ ਖੇਤੀ ਕਰਨ ਲਈ ਤਿਆਰ ਨੇ, ਸਾਡੇ ਨੌਜਵਾਨ ਸੇਵਾ ਕਰਨ ਲਈ ਤਿਆਰ ਨੇ। ਜੇ ਉਹ ਲੰਗਰਾਂ 'ਚ ਸੇਵਾ ਕਰ ਸਕਦੇ ਤੇ ਇੱਧਰ ਵੀ ਸੇਵਾ ਕਰ ਸਕਦੇ। ਉਹਨਾਂ ਨੂੰ ਦਿਹਾੜੀ ਦਿੱਤੀ ਜਾਵੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਤਾਂ ਕਿ ਕੌਮ ਪੈਰਾਂ ਸਿਰ ਖਲੋ ਸਕੇ। ਲੋਕਾਂ ਦੇ ਘਰਾਂ ਤੱਕ ਜਾਓ, ਉਹਨਾਂ ਦੀਆਂ ਮੁਸ਼ਕਲਾਂ ਸੁਣੋ, ਉਹਨਾਂ ਦੀਆਂ ਮੁਸ਼ਕਲਾਂ ਜਿੰਨੀਆਂ ਹੋ ਸਕਦੀਆਂ ਨੇ ਹੱਲ ਕਰੋ। ਹੱਲ ਕਰਨ ਦੇ ਨਾਲ ਨਾਲ ਤੁਹਾਡੇ ਕੋਲ ਸਰਮਾਇਆ ਹੈਗਾ, ਕੋਈ ਪ੍ਰੋਬਲਮ ਨਹੀਂ। ਬਹੁਤ ਸਾਰੇ ਸਿੱਖ ਐਸੇ ਨੇ ਜਿਹੜੇ ਬੜੇ ਬੜੇ ਤਕੜੇ ਦਾਨੀ ਨੇ। ਜੇ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਤਿਆਰ ਕਰਨ ਵਾਸਤੇ ਇੱਕ ਸਿੱਖ ਸਾਰੇ ਪੈਸੇ ਲਾ ਸਕਦਾ ਹੈ, ਤੇ ਪੰਜਾਬ ਦੇ ਲੋਕਾਂ ਨੂੰ ਵਸਾਉਣ ਵਾਸਤੇ, ਪੰਜਾਬ ਦੇ ਚੰਗੀ ਜ਼ਿੰਦਗੀ ਦੇਣ ਵਾਸਤੇ, ਪੰਜਾਬ ਦੇ ਵਿੱਚ ਕਾਰੋਬਾਰ ਖੋਲ੍ਹਣ ਵਾਸਤੇ ਇਹੋ ਜਿਹੇ ਬੰਦੇ ਬੜੇ ਤਿਆਰ ਬੈਠੇ ਨੇ ਜਿਹੜੇ ਪੈਸੇ ਲਾ ਸਕਦੇ ਨੇ। ਇਹੋ ਜਿਹਿਆਂ ਨੂੰ ਵਰਤਣਾ ਚਾਹੀਦਾ। ਪੋਜ਼ੀਟਿਵ ਹੋ, ਸਿੱਖ ਹੋ, ਸਿੱਖ ਬਣ ਕੇ ਸਿੱਖੀ ਨੂੰ ਅਪਣਾਓ, ਸਿੱਖੀ ਨੂੰ ਜੀਓ, ਗੁਰਬਾਣੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ। ਇੱਕ ਦੂਜੇ ਦਾ ਵਿਰੋਧ ਕਰਨਾ ਛੱਡੋ, ਕਿਸੇ ਧਰਮ ਦਾ ਵਿਰੋਧ ਨਾ ਕਰੋ, ਆਪਣੇ ਧਰਮ ਦਾ ਪ੍ਰਚਾਰ ਕਰੋ, ਤਾਂ ਕਿ ਸਿੱਖੀ ਦਾ ਬੂਟਾ ਪ੍ਰਫੁੱਲਤ ਹੋ ਸਕੇ। ਇੰਨੀਆਂ ਬੇਨਤੀਆਂ ਦੇ ਨਾਲ ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਾਂਗੇ। ਐਪੀਸੋਡ ਚੰਗਾ ਲੱਗੇ, ਸਬਸਕ੍ਰਾਈਬ, ਲਾਈਕ, ਕਮੈਂਟਸ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।